ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਲਿਬਾਸ boutique sanghera ਤੋਂ ਤੁਹਾਡੇ ਲਈ ਅੱਜ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਈ ਹਾਂ, ਜੋ ਕਿ ਪਹਿਲੇ ਨੰਬਰ ਵਾਲਾ ਸੂਟ ਪਿਓਰ ਕਰੇਪ ਤੇ ਸੂਟ ਹੈ ਜੀ। ਵਧੀਆ ਬੂਟੀ ਨਾਲ ਬਾਰਡਰ ਬਣਿਆ ਵਾ ਜੀ, ਮਸ਼ੀਨ ਤੇ ਵਰਕ ਹੋਇਆ ਵਾਗਾ, ਪੂਰੇ ਘੇਰੇ ਤੇ ਹੈ ਜੀ। ਨਾਲ ਇਹਦੇ ਸਲੀਵਸ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਵਾ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੈ ਜੀ। ਨਾਲ ਹੀ ਬਾਟਮ ਤੇ ਬਹੁਤ ਸੋਹਣਾ ਵਰਕ ਹੈ ਜੀ, ਬਹੁਤ ਸੋਹਣਾ। ਇਹ ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਨਾਲ ਇਹਦੇ ਟਾਈ ਡਾਈ ਦਾ ਦੁਪੱਟਾ ਪਿਓਰ ਚਨੂਨ ਤੇ ਲੱਗਿਆ ਵਾ। ਅਗਲਾ ਸੂਟ ਹੈਗਾ ਜੀ ਬਰਬਰੀ ਦਾ ਜੀ। ਇਹ ਮਸ਼ੀਨ ਵਰਕ, ਬਹੁਤ ਹੀ ਸੋਹਣਾ ਮਸ਼ੀਨ ਵਰਕ ਹੋਇਆ ਵਾ ਹੈਗਾ ਜੀ। ਇਹਦੇ ਬਾਜੂ ਤੇ ਵੀ ਬਹੁਤ ਸੋਹਣਾ ਨਾਲ ਫਿਨਿਸ਼ਿੰਗ ਪੱਟੀ ਲਗਾ ਕੇ ਪੂਰੀ ਫਿਨਿਸ਼ਿੰਗ ਨਾਲ ਇਹ ਰੈਡੀ ਹੋਇਆ ਵਾ ਤੇ ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ ਜੀ। ਲੈਸ ਦੀ ਪੂਰੀ ਫਿਨਿਸ਼ਿੰਗ ਦੇ ਨਾਲ ਇਹ ਰੈਡੀ ਕੀਤਾ ਵਾ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ। ਅਗਲਾ ਸੂਟ ਹੈਗਾ ਜੀ ਸਾਡੇ ਕੋਲੇ ਸਿਮਰ ਚ, ਡਬਲ ਸ਼ੇਡ 'ਚ ਇਹ ਸੂਟ ਹੈ। ਇਹ ਤੇ ਪ੍ਰੋਪਰ ਹੈਂਡ ਵਰਕ ਹੋਇਆ ਵਾ, ਬਹੁਤ ਹੀ ਸੋਹਣਾ। ਪੂਰੇ ਪੱਲੇ ਤੇ ਨਾਲ ਪੈਨਲ ਬਣੇ ਹੋਏ ਆ ਜੀ। ਬਹੁਤ ਹੀ ਸੋਹਣਾ ਵਰਕ ਹੈ ਜੀ। ਡਬਲ ਸ਼ੇਡ 'ਚ ਸੂਟ ਹੈ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੋਇਆ ਵਾ ਸੂਟ ਹੈ ਜੀ। ਇਹਦੀ ਬਾਟਮ ਪਿਓਰ ਕਰੇਪ 'ਚ ਇਹਦੀ ਬਾਟਮ ਪਿਓਰ ਕਰੇਪ 'ਚ ਹੈ ਜੀ ਤੇ ਇਹਦਾ ਦੁਪੱਟਾ ਹੈਗਾ ਵਾ ਜੀ ਸ਼ਿਮਰ 'ਚ, ਡਬਲ ਸ਼ੇਡ ਦਾ ਦੁਪੱਟਾ ਗਾ। ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਆ, ਵਿੱਚ ਪੂਰਾ ਵਰਕ ਹੋਇਆ ਵਾ ਗਾ ਜੀ ਪੂਰੇ ਦੁਪੱਟੇ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਅਗਲਾ ਸੂਟ ਹੈਗਾ ਜੀ, ਇਹ ਵੀ ਸ਼ਿਮਰ ਤੇ ਹੈ ਜੀ। ਪੂਰਾ ਹੈਂਡ ਵਰਕ ਦਾ ਵਰਕ ਆ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਵਾ। ਪੂਰੇ ਪੱਲੇ ਤੇ ਪੈਨਲ ਬਣੇ ਹੋਏ ਆ, ਨਾਲ ਪੂਰੀ ਵਧੀਆ ਵਰਕ, ਛਿੱਪੀ ਬਹੁਤ ਸੋਹਣੀ ਵਰਕ ਆ ਜੀ। ਪਿਓਰ ਕਰੇਪ ਦੀ ਸਲਵਾਰ ਆ ਜੀ ਇਹਦੇ ਨਾਲ, ਸ਼ਿਮਰ ਦਾ ਦੁਪੱਟਾ ਜੀ। ਪੂਰਾ ਦੁਪੱਟਾ ਹੈਵੀ ਆ ਜੀ, ਹੈਂਡ ਵਰਕ ਪੂਰੇ ਦੁਪੱਟੇ ਤੇ ਹੋਇਆ ਵਾ, ਫੋਰ ਸਾਈਡ ਕੱਟ ਵਰਕ ਦੀ ਫਿਨਿਸ਼ਿੰਗ ਹੈ। ਤੁਸੀਂ ਕਿਸੇ ਵੀ ਸੂਟ ਤੇ, ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਧੰਨਵਾਦ।